ਪਾਣੀ ਵੀ ਉੱਥੇ ਪ੍ਰੋਫਿਟ ਵਗੈਰਾ ਪਵਾ ਦਿਆ ਕਰ ਨਾਲ।
ਆਹ ਕਿਵੇਂ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਤੁਹਾਨੂੰ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ ਆਪਾਂ, ਦੱਸਿਆ ਸੀ ਆਪਣੇ ਇੱਕ ਕਿਸਾਨ ਨੇ ਤੇਰਾਂ ਕਿੱਲੇ ਕਣਕ ਦੀ ਬਿਜਾਈ D A P ਦੀ ਜਗ੍ਹਾ ਤੇ ਐਸ ਐਮ ਐਸ ਗੋਲਡ ਨਾਲ ਬਿਜਾਈ ਕੀਤੀ ਸੀਗੀ। ਉਹਨਾਂ ਨੇ ਬਿਜਾਈ ਕਰਨ ਦਾ ਕਾਰਨ ਵੀ ਇਹ ਸੀਗਾ ਵੀ ਉਹਨਾਂ ਨੇ ਤਿੰਨ ਸਾਲ ਇਹ ਪ੍ਰੋਡਕਟ ਨੂੰ ਵਰਤਿਆ ਸੀ, ਐਸ ਐਮ ਐਸ ਗੋਲਡ ਨੂੰ, ਤਾਂ ਉਹਨਾਂ ਨੇ ਐਤਕੀਂ ਕਹਿੰਦੇ ਬਿਜਾਈ ਕਰਾਂਗੇ ਉਹਦੀ, ਇੰਨਾ ਤਕੜਾ ਰਿਜ਼ਲਟ ਹੈ। ਉਹ ਪਹਿਲਾਂ ਪਾਉਂਦੇ ਹੁੰਦੇ ਸੀ ਕੋਰ ਤੇ ਲਾ ਲਓ ਜਾਂ ਦੂਜੇ ਪਾਣੀ ਤੇ ਜਾਂ ਝੋਨੇ ਤੇ ਦਸ ਪੰਦਰਾਂ ਦਿਨਾਂ ਨੂੰ ਪਾਉਂਦੇ ਹੁੰਦੇ ਸੀ, ਜੋ ਝੋਨਾ ਪੰਦਰਾਂ ਵੀਹ ਦਿਨਾਂ ਦਾ ਹੋ ਜਾਂਦਾ ਸੀਗਾ, ਤਾਂ ਉਹਨਾਂ ਨੂੰ ਨਾੜ ਨੂੜ ਪੂਰਾ ਜਿੱਥੇ ਐਸ ਐਮ ਐਸ ਗੋਲਡ ਪਾਇਆ ਹੁੰਦਾ ਸੀ ਪੂਰਾ ਨਾੜ ਮੋਟਾ ਹੁੰਦਾ ਸੀ ਹੋਰ ਰੇਹਾਂ ਦੇ ਮੁਕਾਬਲੇ ਇਸ ਦਾ ਜਿਹੜਾ ਜਿੱਥੇ ਐਸ ਐਮ ਐਸ ਪਾਇਆ ਹੁੰਦਾ ਸੀ। ਤਾਂ ਕਰਕੇ ਉਹਨਾਂ ਨੇ ਫਿਰ ਕਣਕ ਤੇ ਐਤਕੀਂ ਤੇਰਾਂ ਦੇ ਤੇਰਾਂ ਕਿੱਲੇ ਐਸ ਐਮ ਐਸ ਗੋਲਡ, ਉਹ ਪੱਚੀ ਕਿੱਲੋ ਪੈਂਦਾ, ਜੇ ਆਪਾਂ ਪੱਚੀ ਕਿੱਲੋ ਪਾਂ, ਉਹ ਵੀ ਪੱਚੀ ਕਿੱਲੋ ਹੀ ਪਾਉਂਦੇ ਸੀ ਜਦੋਂ ਕੋਰ ਤੇ ਪਾਉਣਾ ਜਾਂ ਪਹਿਲੇ ਪਾਣੀ ਤੇ ਜਾਂ ਝੋਨੇ 'ਚ ਜਾਂ ਕਣਕ 'ਚ, ਤੇ ਉਹਨਾਂ ਨੇ ਪੰਜਾਹ ਕਿੱਲੋ ਪਾ ਕੇ ਬਿਜਾਈ ਕੀਤੀ। ਤੁਹਾਨੂੰ ਇਹੀ ਫਰਕ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ ਤੁਹਾਨੂੰ ਵੀ ਟਾਈਮ ਟਾਈਮ ਤੇ ਦਿਖਾਉਂਦੇ ਰਵਾਂਗੇ। ਪਹਿਲਾਂ ਪੰਦਰਾਂ ਵੀਹ ਦਿਨ ਹੋ ਗਏ ਪਹਿਲਾਂ ਵੀਡੀਓ ਬਣਾਈ ਸੀਗੀ, ਉਦੋਂ ਵੀ ਆਏ ਸੀਗੇ। ਅੱਜ ਵੀ ਤੁਸੀਂ ਫਰਕ ਦੇਖੋ, ਜਿੱਥੇ ਆਹ ਇੱਥੇ ਜਿੱਥੇ ਖੜ੍ਹੇ ਹਾਂ ਅਸੀਂ, ਇੱਥੇ D A P ਦੀ ਬਿਜਾਈ, D A P ਨਾਲ ਬਿਜਾਈ ਕੀਤੀ ਹੋਈ ਹੈ ਪਚਵੰਜਾ ਕਿੱਲੋ D A P ਪਾ ਕੇ, ਤੇ ਇੱਥੇ ਪੰਜਾਹ ਕਿੱਲੋ ਐਸ ਐਮ ਐਸ ਗੋਲਡ ਪਾ ਕੇ ਬਿਜਾਈ ਕੀਤੀ ਹੋਈ ਹੈ। ਤੇ ਤੁਸੀਂ ਆਪ ਹੀ ਦੇਖੋ ਕਿਸਾਨ ਵੀਰੋ ਫਰਕ। ਫਿਰ ਤੁਹਾਨੂੰ ਦੱਸਦੇ ਹਾਂ, ਫਿਰ ਵੀਹ ਪੱਚੀ ਦਿਨਾਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਆ ਕੇ, ਜਦੋਂ ਤੱਕ ਕਣਕ ਵੱਢੂਗੀ ਉਦੋਂ ਵੀ ਆਪਾਂ ਆਵਾਂਗੇ, ਵੀ ਝਾੜ ਵੀ ਦੇਖਾਂਗੇ। ਇਕੱਲਾ ਇਹ ਨਹੀਂ, ਅੱਜ ਤਾਂ ਪੂਰੀ ਸੰਘਣੀ ਲੱਗ ਰਹੀ ਹੈ, ਹਰੀ ਭਰੀ ਲੱਗ ਰਹੀ ਹੈ। ਨਹੀਂ ਕਣਕਾਂ ਦੇਖ ਰਹੇ ਹਾਂ ਕਈ ਜਗ੍ਹਾ ਤੇ ਕਣਕਾਂ ਪੀਲੀਆਂ ਪੈ ਰਹੀਆਂ, ਪਾਣੀ ਕਰਕੇ ਲਾ ਲਓ ਜਾਂ ਪਾਣੀ ਦੀ ਮਾਰ ਕਰਕੇ ਜਾਂ ਕਿਵੇਂ ਲਾ ਲਓ, ਜਾਂ ਜਿੰਕ ਜਿੱਥੇ ਰੇਸਲੇ ਵਾਹਣ ਹੈ ਜਿੰਕ ਮੈਗਨੀਜ਼ ਦੀ ਘਾਟ ਕਰਕੇ ਲਾ ਲਓ ਜਾਂ ਕਿਵੇਂ ਲਾ ਲਓ। ਪਰ ਤੁਸੀਂ ਇਹ ਲਾ ਲਓ ਇਹਨਾਂ ਨੇ ਕੋਈ ਜਿੰਕ ਮੈਗਨੀਜ਼ ਹਜੇ ਕੁਛ ਨਹੀਂ ਕੀਤਾ, ਕਿਉਂਕਿ ਐਸ ਐਮ ਐਸ ਗੋਲਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ sulphur, calcium, magnesium, carbon ਥੋੜ੍ਹੀ ਘਣੀ D A P urea ਵੀ ਉਹਦੇ ਵਿੱਚ ਹੈਗੀ ਹੈ, sulphur, magnesium, calcium, carbon, D A P, urea.
ਸਿਲੀਕਨ।
ਤੇ ਅੱਜ ਤੁਹਾਨੂੰ ਦਿਖਾਉਣਾ ਆ, ਅੱਜ ਵੀ ਤੁਸੀਂ ਆ ਦੇਖੋ D A P ਨਾਲੋਂ ਦੁੱਗਣੀ ਵਧੀਆ ਖੜੀ ਹੈ। ਇੱਥੇ ਦੇਖ ਲਓ ਤੁਸੀਂ, ਮਤਲਬ ਵੀ ਓੜੇ ਦਿਖ ਰਹੇ ਆ ਵੀ ਬਿਰਲੀ ਲੱਗ ਰਹੀ ਹੈ ਇਹ ਕਣਕ D A P ਵਾਲੀ। ਤੇ ਇੱਥੇ ਤੁਸੀਂ ਦੇਖੋਗੇ ਪੂਰੀ ਸੰਘਣੀ ਕਣਕ, ਪੂਰੀ ਹਰੀ ਭਰੀ ਵੀ ਰੰਗਤ 'ਚ ਲੱਗ ਲੱਗ ਰਹੀ ਹੈ, ਜਿਵੇਂ ਹੁਣੇ ਕੋਈ ਸਪਰੇਅ ਕੀਤੀ ਹੋਵੇ ਕੋਈ ਤੱਤਾਂ ਵਾਲੀ, ਤੇ ਹਜੇ ਵੀ ਤੁਸੀਂ ਹਰੀ ਭਰੀ ਖੜੀ ਹੈ ਕਣਕ, ਪੱਤਾ ਉਹਦੇ ਨਾਲੋਂ ਚੌੜਾ ਹੈ। ਇਹ ਵੀ ਦੇਖੋ ਤੁਸੀਂ, ਮਤਲਬ ਤੁਹਾਨੂੰ ਲਾਸਟ ਤੱਕ ਵੀ ਦਿਖਾਵਾਂਗੇ ਜਦੋਂ ਝਾੜ ਵੀ ਕਿੰਨਾ ਨਿਕਲਿਆ ਇਹਦਾ। ਇਸ ਕਰਕੇ ਵੀਰੋ, ਕਈ ਕਿਸਾਨ ਵੀਰਾਂ ਨੇ ਚਲੋ ਰਿਜ਼ਲਟ ਵੀ ਲਏ ਹੋਏ ਆ ਤੇ ਬਹੁਤ ਇਸ ਖਾਦ ਲੈ ਕੇ ਵੀ ਗਏ ਆ ਦੂਰੋਂ ਦੂਰੋਂ ਕਿਸਾਨ ਵੀਰ, ਪਰ ਗਰੰਟੀ ਵੀ ਦਿੱਤੀ ਸੀ ਤੁਹਾਨੂੰ, ਪਰ ਬਿਜਾਈ ਨਹੀਂ ਕਦੇ ਕਰਾਈ ਸੀਗੀ ਅਸੀਂ। ਤੇ ਇਸ ਕਰਕੇ ਸਾਨੂੰ ਵੀ ਉਹ ਹੈ ਇੱਕ ਖੁਸ਼ੀ ਜੀ ਵੀ ਯਾਰ ਦੇਖੀਏ ਜਾ ਕੇ, ਤਾਂ ਦੂਜੀ ਵੀਡੀਓ ਬਣਾਉਂਦੇ ਹਾਂ, ਤੁਹਾਨੂੰ ਬਣਾਉਂਦੇ ਰਵਾਂਗੇ ਪੈਂਤੀ ਚਾਲੀ ਦਿਨਾਂ ਬਾਅਦ, ਫਿਰ ਵੀਹ ਪੱਚੀ ਦਿਨਾਂ ਬਾਅਦ ਲਾਸਟ ਤੱਕ ਵੀ ਝਾੜ ਤੁਹਾਨੂੰ ਦਿਖਾਵਾਂਗੇ। ਤੇ ਤਰਲੋਕ ਜੀ, ਤੁਹਾਨੂੰ ਫਰਕ ਲੱਗ ਰਿਹਾ ਜਿਵੇਂ ਤੁਸੀਂ?
ਨਹੀਂ ਨਹੀਂ ਪ੍ਰਧਾਨ ਜੀ, ਆਪਾਂ ਪਹਿਲਾਂ ਵੀ ਵੀਡੀਓ ਦੇਖੀ, ਆਪਾਂ ਦੇਖ ਕੇ ਗਏ ਸੀ, ਵੀਡੀਓ ਬਣਾਈ ਸੀ ਕਣਕ ਦੀ।
ਹਾਂਜੀ
ਉਸ ਦਿਨ ਆਪਾਂ ਨੂੰ ਅਸੀਂ ਵੀਹ ਦਿਨਾਂ ਤੱਕ ਪਤਾ ਲੱਗ ਜਾਣਾ ਵੀ D A P ਆਪਾਂ ਬਿਲਕੁਲ ਨਹੀਂ ਪਾਈ, ਕਿਉਂਕਿ ਇਹਦੇ ਵਿੱਚ ਵੀ ਐਸ ਐਮ ਐਸ ਗੋਲਡ ਪਾਇਆ।
ਹਾਂ
ਪਰ ਹੁਣ ਦੇਖਣ ਦੇ ਵਿੱਚ ਆ ਜਿਹੜੀ ਐਸ ਐਮ ਐਸ ਗੋਲਡ ਵਾਲੀ ਕਣਕ ਆ, ਉਹ ਦੂਜੀ ਕਣਕ ਨਾਲੋਂ, D A P ਵਾਲੀ ਕਣਕ ਨਾਲੋਂ ਜ਼ਿਆਦਾ ਚੰਗੀ ਹੈ। ਬਾਕੀ ਆ ਕੈਮਰੇ 'ਚ ਆਪਣੇ ਵੀਡੀਓ ਬਣਾਈ ਰਿਹਾ ਮੁੰਡਾ। ਤਕਰੀਬਨ ਤੁਸੀਂ ਦੇਖੋਗੇ ਜਿੱਥੇ ਇੱਥੇ ਕਣਕ ਦੀ ਫਟਾਰ ਵੀ ਜ਼ਿਆਦਾ ਆ, ਗਰੋਥ ਵੀ ਜ਼ਿਆਦਾ ਆ। ਇੱਕ ਦਿਨ ਦੀ ਬਿਜਾਈ ਹੈ ਕਣਕ ਦੀ।
ਹਾਂ, ਇੱਕ ਦਿਨ ਸਗੋਂ ਪਹਿਲਾਂ ਬੀਜੀ ਹੋਈ ਹੈ, ਆਪਣਾ
ਹਾਂ ਹਾਂ, ਤਕਰੀਬਨ ਇਕੱਠੀ ਬਿਜਾਈ ਆਪਾਂ ਉਸ ਦਿਨ ਦੇਖ ਕੇ ਗਏ ਸੀਗੇ। ਆਪਾਂ ਨੂੰ ਅਸੀਂ ਯਾਰ ਵੀਹ ਪੱਚੀ ਦਿਨਾਂ ਤੱਕ ਆਪਾਂ ਰਿਜ਼ਲਟ ਦੇਖਾਂਗੇ। ਬਾਕੀ ਐਸ ਐਮ ਐਸ ਗੋਲਡ ਦੇ ਵਿੱਚ ਤੱਤ ਆ ਨਾ, ਕੈਲਸ਼ੀਅਮ ਹੋ ਗਿਆ, ਮੈਗਨੀਸ਼ੀਅਮ ਆ, ਸਿਲੀਕੌਨ, ਸਲਫਰ, ਇਹ ਤਕਰੀਬਨ ਆਮ ਜ਼ਿਮੀਂਦਾਰ ਨਹੀਂ ਵਰਤਦੇ।
ਰਿਜ਼ਲਟ ਦੇਖਾਂਗੇ। ਸਲਫਰ ਨਹੀਂ ਵਰਤਦੇ,
ਛੋਟੇ ਤੱਤ ਬਹੁਤ ਜ਼ਰੂਰੀ ਹੈ ਤਕਰੀਬਨ ਹਰੇਕ ਫਸਲ ਵਾਸਤੇ। ਆਪਾਂ ਬਾਕੀ ਟਾਈਮ ਟਾਈਮ ਤੇ ਵਾਹਣ ਦੀ ਵਿਜ਼ਿਟ ਕਰਦੇ ਰਹਾਂਗੇ।
ਕੱਲੇ ਕੱਲੇ ਕਰਕੇ ਤੱਤ ਆਪਾਂ ਨਹੀਂ ਜਿਹੜੇ ਨਹੀਂ ਪਾਉਂਦੇ ਉਹ, ਇਹ ਗੱਟੇ 'ਚ ਸਾਰਾ ਕੁਛ ਹੀ ਹੈ।
ਨਹੀਂ ਪਾਉਂਦੇ, ਹਾਂ, ਨਹੀਂ ਪਾ ਨਹੀਂ ਪਾਉਂਦੇ, ਕਿਉਂਕਿ ਹਾਂ, ਕਿਉਂਕਿ ਜ਼ਿਮੀਂਦਾਰ ਮੇਨ D A P, urea ਦੋ ਤੱਤਾਂ ਦੀ ਜ਼ਿਆਦਾ ਫੋਕਸ ਕਰ ਜ਼ਿਆਦਾ ਫੋਕਸ ਕਰ।
ਦੋ ਤੱਤਾਂ ਤੇ ਜ਼ਿਆਦਾ ਫੋਕਸ, ਸਹੀ ਹੈ ਤੁਹਾਡੇ ਵਾਲੀ ਗੱਲ।
ਹਾਂ,
ਵੱਧ ਤੋਂ ਵੱਧ ਮਾੜੀ ਮੋਟੀ ਪਟਾਸ ਵਰਤਣ ਲੱਗ ਗਏ, ਨਹੀਂ ਤਾਂ D A P urea, D A P urea.
ਪੋਟਾਸ਼ ਵਗੈਰਾ ਆਪਾਂ, ਹਾਂ, D A P ਤੇ ਯੂਰੀਆ ਯੂਰੀਆ ਹਾਂ।
ਇਸ ਕਰਕੇ ਕਿਸਾਨ ਵੀਰੋ, ਤੁਸੀਂ ਆਪ ਦੇਖੋ ਤੇਰਾਂ ਦੇ ਤੇਰਾਂ ਕਿੱਲੇ ਬਿਜਾਈ ਕੀਤੀ ਹੈ ਬੰਦੇ ਨੇ, ਇੰਨਾ ਵਧੀਆ ਰਿਜ਼ਲਟ ਲੱਗਿਆ ਉਹਨੇ। ਤਾਂ ਇੱਕ ਇਹ ਹੁੰਦਾ ਵੀ ਦੋ ਚਾਰ ਕਿੱਲਿਆਂ ਦੀ ਚਲੋ ਬਿਜਾਈ ਕਰਕੇ ਦੇਖਦੇ ਆ, ਉਹਨਾਂ ਨੇ ਤਿੰਨ ਸਾਲ ਰਿਜ਼ਲਟ ਲਿਆ ਸੀ, ਫਿਰ ਬਿਜਾਈ ਕੀਤੀ ਹੈ, ਨਾ ਕਿ ਸਾਡੇ ਕਹੇ ਤੇ ਵਾਲੇ ਨੇ ਤੇਰਾਂ ਕਿੱਲੇ।
ਹੂੰ
ਕੋਈ ਕਿਸੇ ਤੇ ਤੇਰਾਂ ਕਿੱਲੇ ਬਿਜਾਈ ਨਹੀਂ ਕਰਦਾ ਹੁੰਦਾ D A P ਤੋਂ ਬਿਨਾਂ। ਇਸ ਕਰਕੇ ਵੀਰੋ ਤੁਹਾਨੂੰ ਟਾਈਮ ਟਾਈਮ ਸਿਰ ਦਿਖਾਉਂਦੇ ਰਵਾਂਗੇ।
ਹੂੰ ਹੂੰ
ਆਹੀ ਤੁਹਾਨੂੰ ਸਾਂਝੀ ਕਰਨੀ ਸੀ, ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਤੁਹਾਨੂੰ ਟਾਈਮ ਟਾਈਮ ਸਿਰ ਦਿਖਾਉਂਦੇ ਰਹੀਏ ਵੀ ਇਕੱਲੀ ਦੋ ਚੀਜ਼ਾਂ ਦੇ ਹੀ ਨਾ ਮਗਰ ਪਈ ਰਹੀ ਆਪਾਂ, D A P urea ਇਹ ਤੱਤ ਵੀ ਵਰਤਿਆ ਕਰੋ।
ਹੂੰ।
ਤੇ ਇਸ ਕਰਕੇ ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ। ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਿਓ, ਤੇ ਜਿਹੜੇ ਮੇਰੇ ਵੀਰ ਚੈਨਲ ਤੇ ਆਏ ਚੈਨਲ ਸਬਸਕ੍ਰਾਈਬ ਕਰ ਦੇਣ। ਇੱਕ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।